ਸੰਦੀਪ, ਜਿੰਨੀ ਕੁ ਉਹਦੀ ਹੋ ਗਈ ਹੈ ਨਾ, ਇਹ ਅੱਗੇ ਤੋਂ ਨਾ ਇਦਾਂ ਦੇ ਕੰਮ ਕਰਨੇ ਹਟ ਜਾਊਗਾ। ਮੈਂ ਬਥੇਰਾ ਮਨ ਨੂੰ ਸਮਝਾਇਆ ਸੀ, ਮੈਂ ਕੁਝ ਨਹੀਂ ਬੋਲਣਾ, ਪਰ ਮੈਨੂੰ ਤਾਪੀ ਬੜਾ ਚੜਿਆ ਸੀ ਉਹਦੇ ਵਾਲੀ ਗੱਲ ਤੋਂ।
ਤੁਸੀਂ ਉੱਥੇ ਬਥੇਰਾ ਬੋਲੇ ਹੋਣੇ ਆ।
ਤੇ ਸੰਦੀਪ, ਬੋਲਣਾ ਨਹੀਂ, ਦੱਸ ਭਲਾ ਉਹ ਗੱਲਾਂ ਕਰੀ ਜਾਵੇ ਸਾਡੇ ਘਰ ਦੀਆਂ ਜਾ ਜਾ ਬਗਾਨੀ ਪੱਤੀ 'ਚ।
ਰੁਪਿੰਦਰ, ਤੇਰੀ ਮੈਂ ਗੱਲ ਮੰਨ ਲੈਨੀ ਆ, ਤੂੰ ਮੈਨੂੰ ਪਹਿਲਾਂ ਦੱਸ ਖੇਡਣਾ ਕੀ ਆ?
ਦੀਦੀ, ਖੇਡਣਾ ਉਹ ਖੇਡਦੇ ਆ ਦੂਜਾ ਜਿਹੜਾ ਆਪਾਂ ਸਕੂਲੇ ਨਹੀਂ ਖੇਡਦੇ ਹੁੰਦੇ ਉਦੋਂ, ਦੂਜਾ ਉਹ ਸਟਾਪੂ।
ਆਹੋ।
ਹਨਾ, ਸਟਾਪੂ ਤੇ ਨਾਲੇ ਉਹ ਦੂਜਾ ਉਹ ਵਾਲਾ ਕੀ ਉਹਨੂੰ ਕਹਿੰਦੇ ਸੀ, ਹੁਣ ਤਾਂ ਚੇਤਾ ਹੀ ਭੁੱਲ ਗਿਆ ਵਾ।
ਨਹੀਂ ਕਹਿਣੇ, ਮੇਰਾ ਗੋਡਾ ਦੁਖਣ ਡਿਆ।
ਪਾਉਣੀ ਆ ਪਾ ਵੀ ਗਾ। ਹਾਂ, ਬੋਲਦਾ ਲੱਗੀ ਕਿੱਕਲੀ ਕਲੀਰ ਦੀ ਸਿੱਧੀ ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ।
ਨੀ ਆ ਕਰਨ ਡਈਆਂ ਜੇ? ਸੰਦੀਪ, ਉਹ ਤੇ ਇਦਾਂ ਦੀ ਹੈਗੀ ਹੈਗੀ ਆ, ਤੇ ਤੂੰ ਹੀ ਥੋੜੀ ਬਹੁਤੀ ਅਕਲ ਕਰ ਲਾ ਹਾਂ।
ਰੁਪਿੰਦਰ, ਆਪਾਂ ਦੋਵੇਂ ਜਾਣੀਆਂ ਨਾ ਕੋਈ ਸਕੀਮ ਲਾਈਏ, ਨਹੀਂ ਤੇ ਇਹਨੇ ਸਾਨੂੰ ਖੇਡਣ ਨਹੀਂ ਦੇਣਾ। ਐਵੇਂ ਨਿੱਕੀ ਨਿੱਕੀ ਗੱਲ ਤੇ ਟੋਕਦੇ ਰਹਿੰਦੇ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਤੂੰ ਵੀ ਕੁਝ ਸੋਚ ਤੇ ਮੈਂ ਵੀ ਸੋਚਦੀ ਆ, ਇਹਨੂੰ ਕਿੱਦਾਂ ਪਿੰਡ ਘਲਾਈਏ।
ਹਾਂ, ਇਹ ਤਾਂ ਹੈ ਹੀ ਆ।